ਜੈ ਸਾਈਂ ਜੀ ਦੀ ਸਾਰਿਆਂ ਨੂੰ ਜੀ ਮੇਰੇ ਵੱਲੋਂ। ਇਹ ਮੇਲੇ ਦੀ ਵੀਡੀਓ, ਝੰਡੇ ਰਸਮ ਦੀ ਵੀਡੀਓ ਆ ਸਾਈਂ ਲਾਡੀ ਸ਼ਾਹ ਸਰਕਾਰ ਜੀ ਹੁਣਾਂ ਦੇ ਟਾਈਮ ਦੀ, ਜਦੋਂ ਉਹ ਸਾਰੀ ਸੰਗਤ ਨੂੰ ਦਰਸ਼ਨ ਦਿੰਦੇ ਸੀ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ gurdas maan ਸਾਹਿਬ ਨੇ ਵਾਈਟ ਟੀ-ਸ਼ਰਟ ਦੇ ਵਿੱਚ, ਬਲੈਕ ਕੈਪ ਦੇ ਵਿੱਚ। ਪਰ ਸੋਚਣ ਵਾਲੀ ਤੇ ਗੌਰ ਕਰਨ ਵਾਲੀ ਗੱਲ ਇਹ ਆ ਕਿ ਇੰਨੀ ਭੀੜ ਦੇ ਵਿੱਚ gurdas maan ਸਾਹਿਬ ਵੀ ਉਸੇ ਭੀੜ ਦੇ ਵਿੱਚ ਖੜ੍ਹੇ ਨੇ। ਹੁਣ ਇੱਥੇ ਤੁਸੀਂ ਇੱਕ ਚੀਜ਼ ਦਾ ਧਿਆਨ ਦਿਓ, ਗੌਰ ਕਰਿਓ ਕਿ ਇੱਥੇ ਕੀ ਹੋਣਾ। ਹੁਣ ਸਾਈਂ ਲਾਡੀ ਸ਼ਾਹ ਸਰਕਾਰ ਨੇ ਇੱਥੇ ਜਦੋਂ ਆਉਣਾ, ਉਹਨਾਂ ਨੇ ਆ ਕੇ ਸਾਰੀ ਸੰਗਤ ਨੂੰ ਇਸ਼ਾਰਾ ਕਰਨਾ ਕਿ ਪਿੱਛੇ ਨੂੰ ਹੋ ਜਾਓ। ਉਹ ਦੇਖ ਲਓ, ਹੁਣ ਤੁਸੀਂ ਆਪ ਦੇਖ ਲਓ, ਸਾਈਂ ਲਾਡੀ ਸ਼ਾਹ ਸਰਕਾਰ ਤੇ ਮਾਨ ਸਾਹਿਬ, ਉਹ ਮਾਨ ਸਾਹਿਬ ਭੀੜ ਦੇ ਵਿੱਚ ਖੜ੍ਹੇ ਨੇ। ਇਹ ਪਿਆਰ ਆ ਮਾਨ ਸਾਹਿਬ ਦਾ ਸਾਈਂ ਲਾਡੀ ਸ਼ਾਹ ਸਰਕਾਰ ਦੇ ਲਈ, ਰਿਸਪੈਕਟ ਆ ਸਾਈਂ ਲਾਡੀ ਸ਼ਾਹ ਸਰਕਾਰ ਦੇ ਲਈ, ਦਿਲਾਂ ਤੋਂ ਜੁੜੇ ਹੋਏ ਨੇ। ਤੇ ਅੱਜ ਦੇ ਟਾਈਮ ਦੇ ਵਿੱਚ ਕੀ ਹੁੰਦਾ ਆ, ਜਿੰਨਾ ਵੱਡਾ ਕਲਾਕਾਰ ਉਨਾ ਹੀ ਉਹਨੂੰ ਇਹ ਹੁੰਦਾ ਕਿ ਮੈਂ ਜਿੰਨਾ ਮੂਹਰੇ ਆਊਂਗਾ, ਜਿੰਨਾ ਮੈਂ ਦਿਖੂੰਗਾ, ਉਨਾ ਹੀ ਲੋਕਾਂ ਨੂੰ ਇਹ ਪਤਾ ਚੱਲੂਗਾ ਕਿ ਮੈਂ ਜ਼ਿਆਦਾ ਜੁੜਿਆ ਹੋਇਆ ਸਾਈਂ ਜੀ ਦੇ ਨਾਲ, ਜ਼ਿਆਦਾ ਜੁੜਿਆ ਹੋਇਆ ਪੀਰਾਂ ਦੇ ਨਾਲ, ਫਕੀਰਾਂ ਦੇ ਨਾਲ। ਪਰ gurdas maan ਨੂੰ ਇੰਨੀ ਦੁਨੀਆ ਜੇ ਪਿਆਰ ਕਰਦੀ ਆ, ਉਹ ਪਿਆਰ ਇਸੇ ਕਰਕੇ ਕਰਦੀ ਆ ਕਿ ਸਾਈਂ ਲਾਡੀ ਸ਼ਾਹ ਸਰਕਾਰ ਦੀਆਂ ਝਿੜਕਾਂ ਖਾਧੀਆਂ ਹੋਈਆਂ, ਉਹਨਾਂ ਦਾ ਪਿਆਰ ਲਿਆ ਹੋਇਆ। ਇੱਥੇ ਵੀ ਦੇਖਿਓ, ਸਾਈਂ ਜੀ ਨੇ ਝਿੜਕ ਮਾਰਨੀ ਕਿਸੇ ਨੂੰ ਤੇ ਬੰਦੇ ਨੇ ਹੱਥ ਜੋੜ ਕੇ ਖੜ੍ਹ ਜਾਣਾ। ਇਹ ਸਾਈਂ ਲਾਡੀ ਸ਼ਾਹ ਸਰਕਾਰ ਤਾਂ ਹੀ ਕਹਿੰਦੇ ਵੀ ਕੋਈ ਰੀਸ ਨਹੀਂ ਕਰ ਸਕਦਾ ਇਹਨਾਂ ਦੀ, ਤੇ ਨਾ ਕੋਈ ਦੁਬਾਰਾ ਸਾਈਂ ਲਾਡੀ ਸ਼ਾਹ ਸਰਕਾਰ ਵਰਗਾ ਆ ਸਕਦਾ ਤੇ ਨਾ ਹੀ ਆਉਣਾ। ਆਹ ਦੇਖੋ, ਸਾਰਿਆਂ ਨੂੰ ਪਿੱਛੇ ਕਰ ਰਿਹਾ। ਉਹ ਬੰਦੇ ਨੂੰ ਝਿੜਕਿਆ, ਉਹਨੇ ਹੱਥ ਜੋੜ ਕੇ ਖੜ੍ਹ ਜਾਣਾ। ਸੋ ਇਹ ਅਦਬ ਆ ਫਕੀਰਾਂ ਦਾ। ਸੋ ਅੱਜ ਦੇ ਟਾਈਮ ਦੇ ਵਿੱਚ ਵੀ ਜੇ ਤੁਸੀਂ ਦਰਬਾਰ ਜਾਂਦੇ ਹੋ ਤਾਂ ਉੱਥੇ ਸਿਰਫ ਸਿਰ ਝੁਕਾ ਕੇ ਅਦਬ ਦੇ ਨਾਲ ਬੈਠੋ, ਕੁਛ ਮੰਗੋ ਨਾ, ਸਿਰਫ ਜੈ ਸਾਈਂ ਜੀ, jai sai ji ਕਰੋ। ਜੈ ਸਾਈਂ ਲਾਡੀ ਸ਼ਾਹ ਸਰਕਾਰ।